ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ ਡੇਰਾ, ਸਰਪੰਚ ਡੇਰਾ ਮੀਰ ਮੀਰਾਂ ਤੋਂ। ਇਹ ਜੋ ਕਿ ਇਸ ਵਾਰ ਸਾਡੇ ਪਿੰਡ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇਤਿਹਾਸਕ ਕੰਮ ਹੋਇਆ, ਜੋ ਕਿ ਸਾਡੇ ਪਿੰਡ ਦੇ ਵਿੱਚ ਮੇਰੇ ਤੇ ਸੰਮਤੀ ਹੋਈ ਆ, ਤੇ ਇਹ ਸੰਮਤੀ ਹੋਣ ਕਾਰਨ ਹੀ ਅਸੀਂ ਆਹ ਜਿਹੜਾ ਪਿੰਡ ਦਾ ਵਿਕਾਸ ਕਰ ਸਕੇ ਹਾਂ, ਕਿਉਂਕਿ ਸਾਰਾ ਪਿੰਡ ਇਕਜੁੱਟ ਆ। ਹਰ ਇੱਕ ਪਰਿਵਾਰ ਦੀ ਜਿਹੜੀ ਹੈਗੀ ਆ ਸਾਨੂੰ ਹੈਲਪ ਮਿਲ ਰਹੀ ਆ, ਜਿਸ ਦੇ ਵਿੱਚ ਕਿ ਅਸੀਂ ਚੌਦਾਂ ਕਨਾਲ ਸਤਾਰਾਂ ਮਰਲੇ ਦਾ ਇਹ ਜਿਹੜਾ ਟੋਭਾ ਸੀਗਾ, ਇਹ ਬਲੈਕ ਵਾਟਰ ਤੇ ਗੰਦਗੀ ਦਾ ਰੂਪ ਧਾਰ ਗਿਆ ਸੀ ਬਹੁਤ ਜ਼ਿਆਦਾ। ਸਾਡੇ ਪਿੰਡ ਵਿੱਚ ਕਾਫੀ ਕੈਂਸਰ ਦੇ ਮਰੀਜ਼ ਹੋ ਗਏ, ਹੋਰ ਵੀ ਬਿਮਾਰੀਆਂ ਸੀ। ਜਦੋਂ ਕਿ ਅਸੀਂ ਪਾਣੀ ਟੈਸਟ ਕਰਾਏ, ਥੱਲੇ ਪਾਣੀ ਸਾਡਾ ਜਿਹੜਾ ਬਹੁਤ ਖਰਾਬ ਸੀ ਪਿੰਡ ਦਾ, ਇਸ ਕਰਕੇ ਇਹ ਸਾਨੂੰ ਜਿਹੜਾ ਹੈ ਕਦਮ ਚੱਕਣਾ ਪਿਆ। ਉਸ ਤੋਂ ਬਾਅਦ ਇਹਦੇ ਵਿੱਚ ਕੁਛ ਛੇ ਹਜ਼ਾਰ ਟਰਾਲੀ ਮਿੱਟੀ ਦੀ ਜਿਹੜੀ ਸੀਗੀ ਪੈਣੀ ਸੀ, ਜਿਸ ਦਾ ਕਿ ਚੌਵੀ ਪੱਚੀ ਲੱਖ ਰੁਪਈਆ ਕਿਰਾਇਆ ਬਣਦਾ, ਜੋ ਕਿ ਸਾਰੇ ਪਿੰਡ ਨੇ ਕਿਰਾਇਆ ਦੇਣ ਦਾ ਇਹ ਬੀੜਾ ਚੱਕਿਆ। ਉਹਦੇ ਵਿੱਚ ਅਸੀਂ ਲਗਭਗ ਪਝੱਤਰ ਪਰਸੈਂਟ ਜਿਹੜਾ ਟੋਭਾ ਇਹ ਪੂਰਤਾ, ਤੇ ਅਸੀਂ ਨਵਾਂ ਟੋਭਾ ਆ ਨਾਲ ਲੱਗਦਾ ਹੀ ਪਿੱਛੇ ਜਿਹੜਾ ਅਸੀਂ ਇਹ ਪੱਟਿਆ, ਇਹਨੂੰ ਸਾਈਡਾਂ 'ਤੇ ਸਾਰਾ ਕਰਤਾ। ਤੇ ਇੱਕ ਮੋਟਰ ਪਹਿਲਾਂ ਸੀ ਸਾਡੀ, ਇੱਕ ਮੋਟਰ ਅਸੀਂ ਹੋਰ ਜਿਹੜੀ ਆ ਇੱਥੇ ਲਾਤੀ, ਤੇ ਪਾਈਪ ਲਾਈਨ ਜਿਹੜੀ ਕੁਛ ਸਾਡੀ ਪਿਛਲੀ ਪੰਚਾਇਤ ਨੇ ਪਾਈ ਹੋਈ ਸੀਗੀ, ਤੇ ਅਸੀਂ ਉਸ ਨੂੰ ਜੋੜ ਕੇ ਜਿਹੜਾ ਉਹ ਨਵਾਂ ਟੋਭਾ ਪੱਟਿਆ ਅਸੀਂ ਪੰਚਾਇਤੀ ਜ਼ਮੀਨ 'ਚ, ਉੱਥੇ ਤੱਕ ਇਹ ਲਿਜਾਣ ਦੇ ਵਿੱਚ ਕਾਮਯਾਬ ਹੋ ਗਏ। ਤੇ ਰਸਤੇ ਦੇ ਵਿੱਚ ਅਸੀਂ ਨੱਕੇ ਰੱਖੇ ਨੇ ਤਾਂ ਜੋ ਜ਼ਿਮੀਂਦਾਰ ਵੀ ਇਸ ਪਾਣੀ ਨੂੰ ਜਿਹੜਾ ਵਰਤਣਗੇ, ਜੋ ਪਾਣੀ ਬ- ਬਚੂਗਾ ਉਹ ਗਾਹਾਂ ਵੇਸਟਿੰਗ ਸਾਡੀ ਉਹ ਟੋਭੇ ਦੇ ਵਿੱਚ ਇਕੱਠਾ ਹੋ ਜਾਊਗਾ। ਤੇ ਅਸੀਂ ਤੁਸੀਂ ਦੇਖ ਰਹੇ ਹੋ ਸੀਚੇ ਮਾਡਲ ਬਣਾ ਬਣਾ ਲਿਆ ਸੀਚੇ ਮਾਲ, ਤੇ ਉਹ ਤੋਂ ਬਾਅਦ ਪਿੰਡ ਤੋਂ ਸਾਰਾ ਹੀ ਪਾਣੀ ਇੱਥੇ ਇਕੱਠਾ ਹੋਣਾ, ਇਕੱਠਾ ਹੋਣ ਤੋਂ ਬਾਅਦ ਹੌਦੀ ਤੋਂ ਹੁੰਦਾ ਹੋਇਆ ਇਹ ਟੋਭੇ ਦੇ ਵਿੱਚ ਚਲੇ ਜਾਣਾ। ਇਸ ਦੇ ਵਿੱਚ ਕੋਈ ਸਾਡੇ ਇੱਥੇ ਗੁਰੂ ਘਰ ਵਾਸਤੇ ਪਾਰਕਿੰਗ ਨਹੀਂ ਸੀਗੀ ਗੱਡੀਆਂ ਦੀ, ਅਸੀਂ ਉਹ ਲਾਸਟ ਦੇ ਵਿੱਚ ਦੋ ਕਨਾਲਾਂ ਦੇ ਵਿੱਚ ਅਸੀਂ ਪਾਰਕਿੰਗ ਬਣਾ ਰਹੇ ਹਾਂ, ਵੀ ਜਦੋਂ ਭੋਗ ਪੈਂਦਾ ਗੱਡੀਆਂ ਰੋਡ 'ਤੇ ਖੜ੍ਹਦੀਆਂ ਸੀਗੀਆਂ, ਉਹ ਵੀ ਇਸ ਟੋਭੇ ਦੇ ਵਿੱਚੋਂ ਹੀ ਜਿਹੜੀ ਆ ਉਹ ਬਣਾ ਰਹੇ ਹਾਂ। ਕੁਛ ਸਾਨੂੰ ਪਿੰਡ 'ਚ ਜਦੋਂ ਤੁਸੀਂ ਐਂਟਰ ਹੁੰਦੇ ਆ, ਉੱਥੇ ਪੰਚਾਇਤ ਘਰ ਬਣਾਇਆ ਸੀ, ਤੇ ਪੰਚਾਇਤ ਘਰ ਦੇ ਉੱਪਰ ਅਸੀਂ ਹੁਣ ਉਹ ਬਣਾ ਰਹੇ ਹਾਂ ਬੱਚਿਆਂ ਵਾਸਤੇ, ਕੀ ਕਹਿੰਦੇ ਹੁੰਦੇ ਆ, ਜਿੰਮ, ਉਹਦਾ ਕਮਰਾ ਸ਼ੁਰੂ ਕਰਨ ਲੱਗੇ ਹਾਂ। ਆਂਗਣਵਾੜੀ ਸਾਡੀ ਤਿਆਰ ਹੋ ਗਈ ਆ, ਤੇ ਅੰਦਰ ਸਾਡਾ ਤੁਸੀਂ ਸਕੂਲ ਦੇ ਵਿੱਚ ਦੇਖੋਗੇ, ਉੱਥੇ ਸਾਡਾ ਜਿਹੜਾ ਇੱਕ ਗਰਾਊਂਡ ਆ, ਪਲੇ ਗਰਾਊਂਡ ਆ, ਉਹ ਤਿਆਰ ਹੋ ਗਿਆ। ਸਾਡੇ ਕੋਲ ਸਪੈਸ਼ਲ ਕੋਚ ਆ ਜਿਹੜਾ ਉਹ ਬੱਚਿਆਂ ਦੀ ਸਿਖਲਾਈ ਵਾਸਤੇ ਆਉਂਦਾ। ਲਗਭਗ ਸਾਡੇ ਕੋਲ ਸੱਤਰ ਅੱਸੀ ਬੱਚੇ ਜਿਹੜੇ ਸ਼ਾਮ ਨੂੰ ਨੇ ਇੱਥੇ ਇਕੱਠੇ ਹੋਣ ਲੱਗ ਗਏ। ਤੇ ਉਸ ਤੋਂ ਬਾਅਦ ਜਿਹੜਾ ਪੰਚਾਇਤ ਘਰ ਦੇ ਅੱਗੇ ਕੁਛ ਸਾਨੂੰ ਦੋ ਘਰਾਂ ਨੇ ਜਿਹੜੀ ਜ਼ਮੀਨ ਆ ਉਹ ਦਾਨ ਦਿੱਤੀ ਆ ਪੰਚਾਇਤ ਨੂੰ, ਜਿਹੜੀ ਆ ਉਹ ਸਾਡੇ ਕੋਲ ਉੱਥੇ ਅੱਠ ਮਰਲੇ ਜਗ੍ਹਾ ਜਿਹੜੀ ਹੋ ਗਈ ਆ, ਉਹ ਵੀ ਅਸੀਂ ਜਗ੍ਹਾ ਜਿਹੜੀ ਆ ਮਿੱਟੀ ਪਾ ਕੇ ਤਿਆਰ ਕਰ ਲਈ। ਅਤੇ ਮੈਂ ਕਹਿੰਦਾ ਵੀ ਜੇ ਪਿੰਡ ਦਾ ਸਹਿਯੋਗ ਮਿਲਦਾ ਰਿਹਾ ਸਾਨੂੰ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਿੰਡ ਨੂੰ ਅਸੀਂ ਇੰਡੀਆ ਦੇ ਵਿੱਚ ਪਹਿਲੇ ਨੰਬਰ 'ਤੇ ਲਿਜਾਣ ਦੇ ਵਿੱਚ ਕਾਮਯਾਬ ਹੋਵਾਂਗੇ। ਮੈਨੂੰ ਸਭ ਤੋਂ ਬੜੀ ਜਿਹੜੀ ਆ ਮੈਂ ਕਹਿੰਦਾ ਵੀ ਜਦੋਂ ਤੱਕ ਤੁਸੀਂ ਪਿੰਡ 'ਚ ਇਕੱਠੇ ਨਹੀਂ, ਪਾਰਟੀ ਬਾਜੀ ਨੂੰ ਇੱਕ ਪਾਸੇ, ਪਿੰਡ ਦੇ ਵਿਕਾਸ ਵਾਸਤੇ ਤੁਸੀਂ ਕਦੇ ਵੀ ਅੱਗੇ ਨਹੀਂ ਵੱਧ ਸਕਦੇ। ਇਹ ਚੀਜ਼ ਦਾ ਮੈਨੂੰ ਆ ਹੁਣ ਪਤਾ ਇਹ ਚੀਜ਼ ਦਾ ਲੱਗਿਆ, ਕਿਉਂਕਿ ਜਿਹੜਾ ਅਸੀਂ ਆਹ ਪੰਜ ਮਹੀਨੇ 'ਚ ਕੰਮ ਕਰ ਸਕੇ ਹਾਂ, ਇਹ ਕਿਉਂਕਿ ਅਸੀਂ ਸਾਰੇ ਜਿੰਨੇ ਪਿੰਡ ਦੇ ਵਿੱਚ ਸੀਗੇ ਸਾਰੇ ਅਸੀਂ ਇੱਕ ਮੁੱਠ ਹੋ ਕੇ ਇਹ ਕੰਮ ਨੂੰ ਕੀਤਾ। ਹਰ ਇੱਕ ਬੱਚੇ ਬੱਚੇ ਦਾ ਇਸ ਪਿੰਡ ਦੇ ਵਿੱਚ ਸਾਡਾ ਸਹਿਯੋਗ ਆ।
ਕੰਟੀਨ ਵਾਲੀ ਗੱਲ ਵੀ ਦੱਸ ਦਿਓ।
ਅਤੇ ਇੱਕ ਜਿਹੜੀ ਅਸੀਂ ਇਸ ਦੇ ਵਿੱਚ ਜਿੱਥੇ ਕਿ ਟਰੈਕ ਬਣਨਾ ਜੀ, ਪੂਰੇ ਬੂਟੇ ਲੱਗਣੇ ਨੇ, ਬੱਚਿਆਂ ਦੇ ਖੇਡਣ ਨੂੰ ਬਣਨਾ, ਅਤੇ ਉਸ ਦੇ ਵਿੱਚ ਅਸੀਂ ਇੱਕ ਕੰਟੀਨ ਬਣਾ ਰਹੇ ਹਾਂ, ਜਿਵੇਂ ਕਿ ਆਮ ਸ਼ਹਿਰਾਂ ਦੇ ਵਿੱਚ ਹੁੰਦੀਆਂ ਨੇ, ਕਿ ਉਹ ਕੰਟੀਨ ਹੋਊਗੀ। ਇਹਦੀ ਬਾਊਂਡਰੀ ਬਹੁਤ ਵਧੀਆ ਬਣਾਵਾਂਗੇ, ਲਾਈਟਿੰਗ ਦਾ ਇੰਤਜ਼ਾਮ ਸਾਰਾ, ਤਾਂ ਜੋ ਸਾਡੇ ਸ਼ਾਮ ਨੂੰ ਗਿਆਰਾਂ ਦਸ ਗਿਆਰਾਂ ਵਜੇ ਤੱਕ ਜਿਹੜੇ ਬੱਚੇ ਨੇ ਉਹ ਮੋਬਾਇਲਾਂ ਤੋਂ ਉਹਨਾਂ ਦਾ ਖਹਿੜਾ, ਟੀ ਵੀ ਤੋਂ ਛੁੱਟੇ, ਉਹ ਗਰਾਊਂਡ ਦੇ ਵਿੱਚ ਹੀ ਸਾਰਾ ਪਿੰਡ ਸ਼ਾਮ ਨੂੰ ਦਿਖੇ। ਆਹ ਸਾਡੀ ਕੋਸ਼ਿਸ਼ ਹੈ।
ਕੋਈ ਕਿਸੇ ਪਿੰਡ ਦੇ ਕੁਛ ਬੰਦਿਆਂ ਦਾ ਜਿਹਨਾਂ ਦਾ ਕੋਈ ਵਿਸ਼ੇਸ਼ ਸਹਿਯੋਗ ਹੋਵੇ, ਉਹਨਾਂ ਦਾ ਨਾਂ ਲੈਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਤੇ ਹੈ, ਮੇਰੇ ਵੱਲੋਂ ਕੋਈ ਹੈ ਜੀ।
ਸਾਡੇ ਪਿੰਡ ਦੇ ਵਿੱਚ ਕਾਫੀ ਸਹਿਯੋਗ ਆ, ਸ਼ਾਹਬਾਜ਼ ਨਾਗਰਾ ਉਹਨਾਂ ਦਾ ਵੀ ਸਹਿਯੋਗ ਆ, ਉਹਦੇ ਵਿੱਚ ਹੋਰ ਨੇ ਸਾਡੇ ਪੰਚ ਸਾਹਿਬਾਨ ਨੇ ਜਿਵੇਂ, ਅਤੇ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ। ਇੱਕ ਸਾਡੀ ਕਮੇਟੀ ਬਣਾਈ ਹੈ, ਜਰਨੈਲ ਸਿੰਘ ਹੋ ਗਿਆ, ਜਗਜੀਤ ਸਿੰਘ ਹੋ ਗਿਆ ਬਿੱਲਾ ਜੋ ਕਿ ਬਲੱਗਣ ਸਾਹਿਬ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਇਹਦੇ ਵਿੱਚ। ਸਰਦਾਰ ਤੇਜਾ ਸਿੰਘ ਜੋ ਕਿ ਹਰ ਟਾਈਮ ਇੱਥੇ ਡਿਊਟੀ ਦਿੰਦੇ ਨੇ ਅਤੇ ਇਹ ਜਿਹੜੇ ਨੇ ਸਾਰੀ ਦੇਖ ਰੇਖ ਕਰਦੇ ਨੇ। ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਇਸ ਕਾਰਜ ਨੂੰ ਨੇਪਰੇ ਚੜ੍ਹਾ ਰਹੇ ਹਾਂ ਜੀ। ਪਿੰਡ ਤੋਂ ਬਾਹਰ ਕੱਢ ਲਿਆ, ਗਰਾਊਂਡ ਦਿਖਾਉਂਦੇ ਤੁਹਾਨੂੰ ਜਿਹੜਾ ਤਿਆਰ ਕਰਿਆ।
ਇਹ ਪਰਿਵਾਰ ਨਾਲ ਵੀ ਮੇਰਾ ਬਹੁਤ ਨਿੱਘਾ ਹੈ ਤਾਲੁਕ।
ਆਹ ਬੱਚੇ ਤੋਂ ਪਵਾਇਓ ਇੱਕ ਤੋਂ।
ਆਇਓ ਤੁਹਾਡੀ।
ਆ ਲੈ ਜਾਓ ਪਾਣੀ, ਉੱਥੇ ਰੱਖਦਾ ਮੈਂ ਪੂਰਾ।
ਚਲੋ ਜੀ।
ਥੋੜ੍ਹਾ ਜਿਹਾ ਉੱਤੇ ਆ। ਪਹੁੰਚ ਦਾ ਕੱਦਾ ਗਿਆ ਮੈਂ ਨਾ ਆ ਕੇ ਮੈਂ ਤੁਹਾਡੇ ਖਾਤੇ 'ਚ ਪਾ ਦਿੰਦਾ ਆਪਣਾ।